ਜਗ ਸਕਦੇ ਕਰੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਹ ਤਸਵੀਰਾਂ ਵੇਖ ਸਕਦੇ ਹੋ ਜਿੱਥੇ ਪੰਥਕ ਆਗੂ ਬੈਠੇ ਆ, ਨਾਲ ਪੁਲਿਸ ਵਾਲੇ ਬੈਠੇ ਆ ਤੇ ਹੋਰ ਵੀ ਜਿਹੜੇ ਸਰਪੰਚ ਆ, ਸਾਹਮਣੇ ਤਾਂ ਤਸਵੀਰਾਂ ਦਿੱਤੀਆਂ ਪਈਆਂ। ਇਹ ਸਾਰੇ ਸਰਪੰਚ ਅੱਜ ਹਵੇਲੀ ਦੇ ਵਿੱਚ ਇਕੱਠੇ ਹੋਏ ਤੇ ਇਹਨਾਂ ਵੱਲੋਂ ਇੱਕ ਚਾਹ ਪਾਰਟੀ ਰੱਖੀ ਗਈ, ਜਿੱਥੇ ਪਿਛ- ਪਿਛਲੇ ਦਿਨਾਂ ਦੇ ਵਿੱਚ ਸਰਦਾਰ ਦਿਲਬਾਗ ਸਿੰਘ ਬਰਾੜ ਜਿਹੜੇ ਥਾਣਾ ਮੁਖੀ ਸਮਾਲਸਰ ਦੇ ਸਨ, ਉਹਨਾਂ ਦੀ ਬਦਲੀ ਹੋ ਗਈ ਸੀਗੀ ਤੇ ਉਹਨਾਂ ਨੂੰ ਅੱਜ ਵਿਦਾਇਗੀ ਪਾਰਟੀ ਜਿਹੜੀ ਦਿੱਤੀ ਗਈ। ਤਸਵੀਰਾਂ ਦੇ ਵਿੱਚ ਤੁਸੀਂ ਦਿਲਬਾਗ ਸਿੰਘ ਬਰਾੜ ਵੀ ਦੇਖ ਰਹੇ ਹੋ ਤੇ ਹੋਰ ਲੋਕ ਬੈਠੇ ਵੀ ਦਿਖਾਈ ਦੇ ਰਹੇ ਹੋ ਤੇ ਨਾਲ ਤੁਹਾਨੂੰ ਜਿਹੜੇ ਨਵੇਂ ਐਸਐਚਓ ਇੱਥੇ ਪਹੁੰਚੇ ਹੈਗੇ ਜਨਕ ਰਾਜ ਜੀ, ਉਹਨਾਂ ਦੀ ਵੀ ਤੁਸੀਂ ਦੇਖ ਰਹੇ ਹੋ, ਤਸਵੀਰਾਂ ਵੇਖ ਰਹੇ ਹੋ, ਜਿੱਥੇ ਉਹਨਾਂ ਦਾ ਵੀ ਸਵਾਗਤ ਕੀਤਾ ਜਾ ਰਿਹਾ ਤੇ ਨਾਲ ਨਾਲ ਦਿਲਬਾਗ ਸਿੰਘ ਬਰਾੜ ਨੂੰ ਵੀ ਵਿਦਾਇਗੀ ਪਾਰਟੀ ਦੇ ਰੂਪ ਦੇ ਵਿੱਚ ਗਿਫਟ ਦਿੱਤੇ ਗਏ ਤੇ ਉਹਨਾਂ ਦਾ ਸਨਮਾਨ ਕੀਤਾ ਗਿਆ, ਸਰੋਪਾ ਪਾਏ ਗਏ। ਤੇ ਤਸਵੀਰਾਂ ਤੁਸੀਂ ਇਸ ਟਾਈਮ ਲਗਾਤਾਰ ਦੇਖ ਰਹੇ ਹੋ ਜਗਸੇਵਕ ਤੇ, ਜਿੱਥੇ ਲੰਬੇ ਸਮੇਂ ਤੋਂ ਸਰਦਾਰ ਦਿਲਬਾਗ ਸਿੰਘ ਬਰਾੜ ਥਾਣਾ ਸਮਾਲਸਰ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਸੀਗੇ ਤੇ ਚੰਗੀ ਇਮਾਨਦਾਰੀ ਨਾਲ ਉਹਨਾਂ ਨੇ ਇੱਕ ਵੱਲੋਂ ਕੰਮ ਕੀਤਾ ਗਿਆ, ਜਿਸ ਨੂੰ ਲੈ ਕੇ ਜਿਹੜੇ ਇਲਾਕਾ ਨਿਵਾਸੀਆਂ ਦੇ ਵਿੱਚ ਇੱਕ ਉਹਨਾਂ ਦਾ ਹੀ ਸਤਿਕਾਰ ਸੀਗਾ। ਉਹਨਾਂ ਨੇ ਅੱਜ ਸਤਿਕਾਰ ਦੇ ਰੂਪ ਦੇ ਵਿੱਚ ਜਿੱਥੇ ਚਾਹ ਪਾਰਟੀ ਰੱਖੀ ਤੇ ਉਹਨਾਂ ਨੂੰ ਵਿਦਾਇਗੀ ਪਾਰਟੀ ਵੀ ਦਿੱਤੀ ਗਈ ਤੇ ਨਵੇਂ ਆਏ ਐਸਐਚਓ ਜਨਕ ਰਾਜ ਨੂੰ ਸਵਾਗਤ ਕੀਤਾ ਤੇ ਉਹਨਾਂ ਨੂੰ ਬੁੱਕੇ ਦਿੱਤੇ ਗਏ। ਮੈਂ ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ ਤੇ ਇਹਦੇ ਸੰਬੰਧ ਵਿੱਚ ਅਸੀਂ ਸਰਦਾਰ ਦਿਲਬਾਗ ਸਿੰਘ ਬਰਾੜ ਉਹਨਾਂ ਨਾਲ ਗੱਲਬਾਤ ਕਰਾਂਗੇ, ਨਵੇਂ ਆਏ ਐਸਐਚਓ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਤੇ ਤਸਵੀਰਾਂ ਇੱਕ ਵਾਰ ਤੋਂ ਜ਼ਰੂਰ ਵੇਖ ਲਓ, ਸ਼ੇਅਰ ਕਰ ਲਓ ਤਾਂ ਕਿ ਜਿਹੜੇ ਲੋਕਾਂ ਵੱਲੋਂ ਜਿਹੜਾ ਸਨਮਾਨ ਆ ਦਿੱਤਾ ਜਾ ਰਿਹਾ ਹੈਗਾ ਤੇ ਵੱਖ-ਵੱਖ ਬੁਲਾਰਿਆਂ ਵੱਲੋਂ ਆਪਣੀ ਆਪਣੀ ਗੱਲ ਵੀ ਰੱਖੀ ਗਈ। ਤੇ ਤੁਸੀਂ ਇਸ ਟਾਈਮ ਜਿਹੜੀਆਂ ਤਸਵੀਰਾਂ ਵੇਖ ਰਹੇ ਹੋ ਸਮਾਲਸਰ ਹਵੇਲੀ ਤੋਂ ਵੇਖ ਰਹੇ ਹੋ, ਨਵੇਂ ਆਏ ਐਸਐਚਓ ਵੱਲੋਂ ਵੀ ਸੰਬੋਧਨ ਕੀਤਾ ਗਿਆ ਤੇ ਆਓ ਸੁਣਦੇ ਹਾਂ ਲੋਕਾਂ ਦਾ ਕੀ ਕਹਿਣਾ।
ਦਿਲਬਾਗ ਸਿੰਘ ਦੀ ਅੱਜ ਵਿਦਾਇਗੀ ਪਾਰਟੀ ਤੇ ਪਹੁੰਚੋ ਜੀ, ਕੀ ਕਹਿਣਾ ਚਾਹੁੰਦੇ ਹੋ?
ਦਿਲਬਾਗ ਸਿੰਘ ਨੇ ਸਮਾਲਸਰ ਥਾਣੇ ਦੇ ਵਿੱਚ ਬਹੁਤ ਵਧੀਆ ਕਾਰਜਕਾਲ ਕੀਤਾ।
ਜੀ।
ਬਹੁਤ ਚੰਗੇ ਪੁਲਿਸ ਅਫਸਰਾਂ ਦੇ ਵਿੱਚੋਂ ਸਾਬਤ ਹੋਏ ਨੇ।
ਜੀ।
ਇਹਨਾਂ ਦੇ ਹਿੱਸੇ ਜ਼ਿਆਦਾਤਰ ਰਾਜੀਨਾਮੇ ਆਏ ਨੇ, ਕਿਸੇ ਨਾਲ ਬੇਇਨਸਾਫੀ ਨਹੀਂ ਹੋਈ, ਇਨਸਾਨੀਅਤ ਕਦਰਾਂ ਕੀਮਤਾਂ ਦੀ ਇਹਨਾਂ ਨੇ ਰਾਖੀ ਕੀਤੀ ਆ। ਤੇ ਮੈਂ ਅੱਜ ਇਹਨਾਂ ਦੀ ਵਿਦਾਇਗੀ ਪਾਰਟੀ ਤੇ ਅਫਸੋਸ ਵੀ ਕਰਦਾ ਕਿ ਸਾਡੇ ਕੋਲੋਂ ਜਾ ਰਹੇ ਨੇ ਤੇ ਇਹਨਾਂ ਨੂੰ ਵਿਦਾਇਗੀ ਪਾਰਟੀ ਵੀ ਦਿੱਤੀ ਆ ਔਰ ਸਾਰੀ ਸੰਗਤ ਨੇ ਮੇਰਾ ਖਿਆਲ ਹੈ ਜਿਹਦੇ ਨਾਲ ਵਿਚਰੇ ਨੇ ਸਕੇ ਭਰਾਵਾਂ ਵਾਂਗੂ ਵ- ਵਿਚਰੇ ਨੇ, ਹਰੇਕ ਦੇ ਪਰਿਵਾਰਕ ਮੈਂਬਰ ਬਣ ਕੇ ਰਹੇ ਨੇ।
ਜੀ, ਠੀਕ ਹੈ।
ਥਾਣਾ ਸਮਾਲਸਰ ਬਹੁਤ ਬਿਹਤਰ ਇਹਨਾਂ ਦੀ ਕਾਰਜਕਾਰੀ ਦੇ ਵਿੱਚ ਚੱਲਿਆ, ਕਿਸੇ ਨਾਲ ਬੇਇਨਸਾਫੀ ਕਦੇ ਨਹੀਂ ਹੋਈ ਤੇ ਹੁਣ ਵਾਲੇ
ਦਾ ਧੰਨਵਾਦ ਕਰਦਾ ਕਿ ਜਿਹੜੀ ਹਰ ਥਾਂ ਜਾ ਕੇ ਛੋਟੀ ਤੋਂ ਛੋਟੀ ਚੀਜ਼ ਕਵਰ ਕਰਦੇ ਆ।
ਜੀ। ਜੀ।
ਤੇ ਦੂਜਾ ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਦਾ, ਮੈਂ ਜਦੋਂ ਦਾ ਇਸ ਚੀਜ਼ ਨਾਲ ਜੁੜਿਆ, ਮੈਂ ਅੱਜ ਪਹਿਲੀ ਵਾਰ ਇਹੋ ਜਿਹਾ ਅਫਸਰ ਦੇਖਿਆ ਵੀ ਜਿਹਨੇ ਜਾਣ ਦੇ ਟਾਈਮ ਸਾਰੇ ਹਲਕੇ ਦੇ ਮੋਹਤਬਾਰ ਬੰਦਿਆਂ ਨੂੰ, ਪ੍ਰੈਸ ਨੂੰ ਸੱਦ ਕੇ ਪਾਰਟੀ ਕਰੀ ਆ।
ਜੀ। ਜੀ।
ਤੇ ਜੋ ਸੇਵਾਵਾਂ ਦੀ ਗੱਲ ਆ, ਉਹ ਤਾਂ ਸਵਾ ਸਾਲ ਹੋ ਗਿਆ ਤੇ ਅਸੀਂ ਕਦੇ ਉਹ ਚੀਜ਼ ਦੇਖੀ ਨਹੀਂ ਕਦੇ ਵੀ ਕਦੇ ਕਿਸੇ ਚੀਜ਼ ਤੋਂ ਜਵਾਬ ਦੇਤਾ ਹੋਵੇ ਜਾਂ ਨਾ ਕੋਈ ਵੱਧ ਤੋਂ ਵੱਧ ਰਾਜੀਨਾਮੇ ਕਰਾਏ ਆ, ਕੋਈ ਪਰਚਾ ਨਹੀਂ ਨਜਾਇਜ਼ ਦਿੱਤਾ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਨੂੰ ਵੀ ਇਹੋ ਜਿਹੇ ਅਫਸਰ ਦੁਬਾਰਾ ਫੇਰ ਸਾਡੇ ਲਈ ਆਉਣ। ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਦੂਜਾ ਅਸੀਂ ਬਾਈ ਦਿਲਬਾਗ ਜੀ ਦਾ ਤਾਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਬਹੁਤ ਵਧੀਆ ਸੇਵਾਵਾਂ ਨਿਭਾਈਆਂ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਅਜਿਹੇ ਅਫਸਰ ਆਉਂਦੇ ਰਹਿਣ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਸਾਡਾ ਭਰਾ।
ਸਾਰੇ ਆਏ ਹੋਏ ਸੱਜਣਾਂ ਦਾ ਧੰਨਵਾਦ ਕਰਦੇ ਹਾਂ।
ਜੀ
ਸਾਰੇ ਉਹਨਾਂ ਨੂੰ ਵਿਦਾਇਗੀ ਪਾਰਟੀ ਤੇ ਪਹੁੰਚੇ ਆ। ਐਸਐਚਓ ਦਿਲਬਾਗ ਸਿੰਘ ਜੀ ਆਪਣੀਆਂ ਵਧੀਆ ਸੇਵਾਵਾਂ ਨਿਭਾ ਕੇ ਇੱਥੋਂ ਜਾ ਰਹੇ ਆ ਤੇ ਜਿਹੜੇ ਪਾਣੀ ਹੁੰਦੇ ਉਹ ਵਗਦੇ ਹੀ ਚੰਗੇ ਲੱਗਦੇ ਆ।
ਜੀ ਜੀ
ਤੇ ਉਹਨਾਂ ਦਾ ਹੋਮ ਟਾਊਨ ਸੀ ਬਠਿੰਡਾ, ਉਹ ਐਮਐਲਏ ਸਾਹਿਬ ਦੇ ਰੋਕਣ ਦੇ ਬਾਵਜੂਦ ਵੀ ਚਲੋ ਉਹਨਾਂ ਦੀ ਮਜਬੂਰੀ ਸੀ, ਚਲੇ ਗਿਆ। ਪਰ ਇਲਾਕੇ ਦੀ ਸੰਗਤ ਦੇ ਪਹੁੰਚਣ ਦੇ ਨਾਲ ਤੁਹਾਨੂੰ ਪਤਾ ਹੀ ਲੱਗਿਆ ਕਿ ਉਹਨਾਂ ਦਾ ਇੱਥੋਂ ਦੇ ਲੋਕਾਂ ਦੇ ਨਾਲ, ਸੰਗਤਾਂ ਦੇ ਨਾਲ ਕਿੰਨਾ ਪਿਆਰ ਸੀ। ਉਹਨਾਂ ਨੇ ਹਮੇਸ਼ਾ ਇੱਕ ਪੁਲਿਸ ਅਫਸਰ ਦੀ ਤਰ੍ਹਾਂ ਨਹੀਂ, ਇੱਕ ਜ਼ਿੰਮੇਵਾਰ ਵਿਅਕਤੀ ਦੀ ਤਰ੍ਹਾਂ ਵਧੀਆ ਕੰਮ ਕਰਿਆ, ਤਾਂ ਹੀ ਲੋਕਾਂ ਨੇ ਉਹਨਾਂ ਨੂੰ ਇੰਨਾ ਪਿਆਰ ਬਖਸ਼ਿਆ।
ਜੀ ਧੰਨਵਾਦ।
ਸਰਦਾਰ ਦਿਲਬਾਗ ਸਿੰਘ ਸਾਡੇ ਇਲਾਕੇ ਦੇ ਵਿੱਚ ਚਲੋ ਕਾਨੂੰਨੀ ਤੌਰ ਤੇ ਐਸਐਚਓ ਬਣ ਕੇ ਆਏ, ਪਰ ਇਹ ਇਲਾਕੇ ਦੇ ਵਿੱਚ ਇੱਕ ਜ਼ਿੰਮੇਵਾਰ, ਇੱਕ ਨੇ ਹਰੇਕ ਨੂੰ ਆਪਣੇ, ਕਿਸੇ ਨੂੰ ਵੱਡੇ ਭਰਾ ਦਾ ਤੇ ਕਿਸੇ ਨੂੰ ਛੋਟੇ ਭਰਾ ਦਾ ਅਹੁਦਾ ਦਿੱਤਾ। ਬਹੁਤ ਮਾਣ ਬਖਸ਼ਿਆ ਇਲਾਕੇ ਨੂੰ ਤੇ ਇਲਾਕੇ ਨੇ ਵੀ ਉਹਨਾਂ ਦਾ ਇੰਨਾ ਸਤਿਕਾਰ ਕੀਤਾ ਅੱਜ, ਜਿਹੜਾ ਤੁਹਾਡੇ ਸਾਹਮਣੇ ਆ। ਬਹੁਤ ਬਹੁਤ ਧੰਨਵਾਦ ਆ। ਮੈਂ ਐਸਐਚਓ ਸਾਹਿਬ ਦਾ, ਸਰਦਾਰ ਦਿਲਬਾਗ ਸਿੰਘ ਜੀ ਦਾ ਧੰਨਵਾਦ ਕਰਦਾ। ਜਿੱਥੇ ਵੀ ਉਹ ਜਾਣ, ਜਿਹੜੇ ਵੀ ਇਲਾਕੇ ਦੇ ਵਿੱਚ ਜਾਣ, ਅਜਿਹੀਆਂ ਸੇਵਾਵਾਂ ਦਿੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਕੱਲ ਥਾਣਾ ਸਮਾਲਸਰ ਦੇ ਵਿੱਚ ਜੁਆਇਨ ਕੀਤਾ ਤੇ ਮੈਂ ਜਿਹੜਾ ਹੈਗਾ ਪੁਲਿਸ ਅਫਸਰ ਦੀ ਜਿਹੜੀ ਡਿਊਟੀ ਹੈ, ਉਹਨੂੰ ਨਿਭਾਉਂਦਾ ਹੋਇਆ ਆਮ ਪਬਲਿਕ ਤੋਂ ਇਹ ਆਸ ਕਰਦਾ ਕਿ ਉਹ ਪੁਲਿਸ ਦੀ ਵਰਕਿੰਗ ਦੇ ਵਿੱਚ ਪੁਲਿਸ ਨੂੰ ਜਿਹੜਾ ਲੋੜੀਂਦਾ ਸਹਿਯੋਗ ਦੇਣ, ਤਾਂ ਕਿ ਸਕਸੈਸ ਹੋ ਕੇ ਲੋਕਾਂ ਦੀ ਸੇਵਾ ਕੀਤੀ ਜਾ ਸਕੇ।
ਧੰਨਵਾਦ। ਸਰ, ਅੱਜ ਵਿਦਾਇਗੀ ਪਾਰਟੀ ਰੱਖੀ ਹੈ ਜੀ, ਕਿਵੇਂ ਲੱਗਦਾ ਅੱਜ, ਕੀ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਬੜਾ ਮੈਨੂੰ ਮਾਣ ਮਹਿਸੂਸ ਹੋਇਆ। ਮੈਨੂੰ ਸਵਾ ਸਾਲ ਤੋਂ ਉੱਪਰ ਇੱਥੇ ਬਤੌਰ ਐਸਐਚਓ ਸਮਾਲਸਰ ਹੋ ਗਿਆ। ਮੈਂ ਡਿਸਟ੍ਰਿਕਟ ਬਠਿੰਡੇ ਤੋਂ ਬਦਲ ਕੇ ਆਇਆ ਸੀ।
ਜੀ।
ਐਮਐਲਏ ਸਾਹਿਬ ਨੇ ਮੈਨੂੰ ਬੜਾ ਮਾਣ ਬਖਸ਼ਿਆ, ਮੈਂ ਉਹਨਾਂ ਦਾ ਦੇਣਾ ਦੇ ਨਹੀਂ ਸਕਦਾ।
ਜੀ ਜੀ ਜੀ
ਬਹੁਤ ਸਵਾ ਸਾਲ ਲਾਇਆ, ਕੋਈ ਇੱਕ ਪਰਸੈਂਟ ਕਿਸੇ ਦਾ ਲਾਂਭਾ ਨਹੀਂ ਆਇਆ। ਅੱਜ ਮੈਨੂੰ ਇੰਨੇ ਭਾਰੀ ਇਕੱਠ ਤੋਂ ਪਤਾ ਲੱਗਿਆ ਜੋ ਲੋਕਾਂ ਨੇ ਮੈਨੂੰ ਸਹਿਯੋਗ ਦਿੱਤਾ ਦੀ ਪਾਰਟੀ ਵਿਦਾਇਗੀ ਰੱਖੀ ਮੇਰੀ ਇੱਥੇ, ਔਰ ਇੰਨਾ ਸਨਮਾਨ ਵਗੈਰਾ ਲੈ ਕੇ ਆਏ ਲੋਕ ਮੇਰੇ ਕੋਲ, ਗਿਫਟ ਲੈ ਕੇ ਮੇਰੇ ਵਾਸਤੇ।
ਜੀ
ਮੈਂ ਤਾਂ ਇਸ ਕੰਮ ਤੇ ਨਹੀਂ ਸੀ ਚਾਹੁੰਦਾ ਮੈਨੂੰ ਕੋਈ ਗਿਫਟ ਦੇਵੇ, ਪਰ ਮੈਂ ਇਹਨਾਂ ਦਾ ਮਾਣ ਵੀ ਨਹੀਂ ਤੋੜ ਸਕਦਾ।
ਜੀ
ਪਰ ਮੈਨੂੰ ਬਹੁਤ ਇਲਾਕਾ ਬਹੁਤ ਹੀ ਵਧੀਆ, ਪੜ੍ਹੇ ਲਿਖੇ ਲੋਕ ਇੱਥੇ ਮੈਨੂੰ ਮਿਲੇ, ਔਰ ਕੋਈ ਵੀ ਮੈਨੂੰ ਅੱਜ ਤੱਕ ਲਾਂਭਾ ਲਿਆ, ਬਹੁਤ ਪਿਆਰ ਮਿਲਿਆ।
ਜੀ
ਮੈਂ ਸਾਰੀ ਉਮਰ ਯਾਦ ਰੱਖੂੰਗਾ। ਜੇ ਪ੍ਰਮਾਤਮਾ ਨੇ ਉਮਰ ਹੋਰ ਬਖਸ਼ੀ, ਦੁਬਾਰਾ ਇੱਥੇ ਸੇਵਾ ਕਰਨ ਦਾ ਮੌਕਾ ਜ਼ਰੂਰ ਲੈ ਕੇ ਆਵਾਂਗੇ।
ਜੀ ਧੰਨਵਾਦ।
ਇਹ ਕੁਝ ਕਹਿਣਾ ਚਾਹੁੰਦਾ ਜੀ।